ਪੜਦੇ ਨੇ ਲੈ ਭਰਾਵਾ ਲੈ ਆ ਚੱਕ।
ਬਿਮਾਰ ਹੋਈ ਕੁੜੀ ਜਨਮ ਦਿਨ ਵਾਲੇ ਦਿਨ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਨਵੇਂ ਵਲੌਗਸ ਤੇ।
ਨਵੇਂ ਵਲੌਗ 'ਚ।
Happy birthday to you.
Thank you.
And ਅਸੀਂ ਸਭ ਤੋਂ ਪਹਿਲਾਂ ਆਪਾਂ ਦੱਸ ਦਈਏ, ਸੈਲੀਬ੍ਰੇਟ ਨਹੀਂ ਕਰ ਰਹੇ, ਕਰ ਵੀ ਰਹੇ ਹਾਂ ਪਰ ਉਵੇਂ ਨਹੀਂ ਕਰ ਰਹੇ। ਮਤਲਬ ਆਪਾਂ ਚੱਲੇ ਹਾਂ ਹੁਣ ਗੁਰਦੁਆਰਾ ਸਾਹਿਬ, ਠੀਕ ਹੈ, ਉੱਥੇ ਹੀ ਮੱਥਾ ਟੇਕ ਕੇ ਸੈਲੀਬ੍ਰੇਟ ਕਰਾਂਗੇ ਆਪਾਂ। ਓਕੇ, ਤੇ ਡਰੈਸ ਦੇਖੋ ਤੁਸੀਂ, ਫਿਰ ਤੁਹਾਨੂੰ ਮੈਂ ਇੱਕ ਅਲੱਗ ਚੀਜ਼ ਦਿਖਾਉਣਾ।
Yes.
ਅਲੱਗ ਚੀਜ਼ ਇਹ ਹੈ ਵੀ ਆਹ ਹੈ ਅਲੱਗ ਚੀਜ਼, ਸੇਮ ਸੇਮ ਸਾਡੀ ਸ਼ਰਟਾਂ ਨੇ। ਸਾਡੇ ਕੋਲ ਤੀਜਾ ਬੰਦਾ ਕੋਈ ਹੈ ਨਹੀਂ, ਸਾਡੇ ਕੋਲ ਤੀਜਾ ਬੰਦਾ ਇੱਧਰ ਇੱਧਰ ਨੂੰ ਨਾ ਕੱਟੋ।
ਹਾਂ,
ਸਾਡੇ ਕੋਲ
ਪਾਪਾ ਹੈਗੇ ਨੇ, ਪਾਪਾ।
ਤੀਜਾ ਬੰਦਾ, ਪਾਪਾ ਆ ਗਏ, ਚਲੋ ਦੋਨੋਂ ਇਕੱਠੇ ਖੜ ਕੇ ਦਿਖਾਉਂਦੇ ਹਾਂ ਤੁਹਾਨੂੰ ਵੀ ਸ਼ਰਟ ਕਿਵੇਂ ਦੀ ਲੱਗ ਰਹੀ ਹੈ, ਠੀਕ ਹੈ।
ਪਾਪਾ ਆ ਵੀਡੀਓ ਬਣਾ, ਵਲੌਗ ਬਣਾਇਓ।
ਆ ਬਣਾ ਸਾਡੀ ਵੀਡੀਓ। ਬਾਕੀ ਤੁਸੀਂ ਦੱਸੋ, ਆਪਣੇ 9-10 ਦਿਨ ਹੋ ਗਏ ਆਪਣਾ ਵਲੌਗ ਨਹੀਂ ਆਇਆ, ਤਾਂ ਕਿੰਨਾ ਕੁ ਮਿਸ ਕੀਤਾ ਸਾਰਿਆਂ ਨੇ, ਕਮੈਂਟਾਂ 'ਚ ਦੱਸ ਦਿਓ। ਤੇ ਪੀਤੇ ਨੂੰ ਸਾਡੇ ਨੂੰ ਹੈਪੀ ਬਰਥਡੇ ਵਿਸ਼ ਕਰ ਦਿਓ, ਓਕੇ?
ਸਾਰੇ ਜਾਣੇ ਨੇ ਹੈਪੀ ਬਰਥਡੇ ਕਰਨਾ ਮੈਨੂੰ, ਠੀਕ ਹੈ?
ਹਾਂ, ਕਮੈਂਟਾਂ 'ਚ ਹੈਪੀ ਬਰਥਡੇ ਹੈਪੀ ਬਰਥਡੇ ਹੋਣੀ ਚਾਹੀਦੀ ਆ।
ਯੈਸ।
ਤੇ ਚਲੋ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਆਪਾਂ ਹੋਰ ਕਿਤੇ ਨਹੀਂ ਜਾਣਾ ਅੱਜ, ਸਿਰਫ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਵਾਪਸ ਘਰੇ ਆ ਜਾਂਗੇ।
ਬਾਏ ਪਾਪਾ।
ਬਸ ਇਸੇ 'ਚ ਸਾਡੀ ਖੁਸ਼ੀ ਹੈ ਤੇ ਇਸੇ 'ਚ ਸਾਡੇ ਪਿੱਤੇ ਦੀ ਖੁਸ਼ੀ।
ਹਾਂ, ਕਿਉਂਕਿ ਮੇਰਾ ਬਰਥਡੇ ਮਤਲਬ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਆਉਂਦਾ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਸ਼ਹੀਦੀ ਦਿਹਾੜਾ ਜਾਂਦਾ, ਅੱਜ 27 ਤਰੀਕ ਹੈ।
ਤੇ ਇਸ ਕਰਕੇ ਜਦੋਂ ਮੈਂ ਛੋਟੀ ਸੀ ਉਦੋਂ ਤਾਂ ਮੈਂ ਜਿੱਦ ਕਰਕੇ ਕਹਿ ਦਿੰਦੀ ਸੀ ਮੇਰਾ ਬਰਥਡੇ ਮਨਾਉਣਾ, ਬਰਥਡੇ ਮਨਾਉਣਾ, ਬਟ ਹੁਣ ਸਿਆਣੇ ਹੋ ਗਿਆ, ਵੱਡੇ ਹੋ ਗਿਆ, ਤਾਂ ਹੁਣ ਆਪਣੇ ਆਪ ਨੂੰ ਹੀ ਅੱਛਾ ਨਹੀਂ ਲੱਗਦਾ ਹੈਗਾ, ਗੁੱਡ ਫੀਲ ਨਹੀਂ ਹੁੰਦਾ ਕਿ ਮੈਂ ਇਹ ਦਿਨਾਂ 'ਚ ਆਪਣਾ ਬਰਥਡੇ ਸੈਲੀਬ੍ਰੇਟ ਕਰਾਂ।
ਸੋ
ਸੋ ਇਸ ਕਰਕੇ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਇਹੀ ਹੈ ਬਸ ਮੇਰੇ ਲਈ ਸਭ ਕੁਝ।
ਸੋ ਅੱਜ ਥੋੜ੍ਹੇ ਅੱਛੇ ਅੱਛੇ ਕੰਮ ਕਰਾਂਗੇ, ਉਸ ਚੀਜ਼ ਨੂੰ ਦੇਖਣ ਲਈ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ? ਤੇ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ। ਅੱਜ ਆਪਾਂ ਚੱਲੇ ਹਾਂ ਮੋਤੀ ਬਾਗ ਗੁਰਦੁਆਰਾ ਸਾਹਿਬ। ਇਹ ਹੈਗਾ ਉੱਧਰ ਜਿਹੜਾ ਕੈਪਟਨ ਦਾ ਉਹ ਹੈ ਨਾ, ਕੈਪਟਨ ਦੀ ਕੋਠੀ ਲਾ ਲਓ, ਕੈਪਟਨ ਦੀ ਕੋਠੀ ਲਾ ਲਓ, ਉੱਥੇ ਉਹ ਤੋਂ ਪਿਛਲੇ ਪਾਸੇ ਆ ਉਹਦੇ।
ਮੈਂ ਇੱਕੋ ਵਾਰ ਗਈ ਹੋਈ ਆ ਨਾ ਬਸ, ਉਹ ਵੀ ਬਹੁਤ ਪਹਿਲਾਂ।
ਸੋ ਆਪਾਂ ਚੱਲਦੇ ਹਾਂ। ਪ੍ਰੀਤ ਇੱਕ ਵਾਰ ਗਈ ਹੈ, ਮੈਂ ਕਾਲਜ 'ਚ ਬਹੁਤ ਵਾਰ ਗਿਆ।
ਮੈਂ ਇੱਕੋ ਵਾਰ ਗਈ ਤੇ ਮੈਂ ਤਾਂ ਵੈਸੇ ਜੋਜੀ ਨੂੰ ਕਿਹਾ ਸੀ ਕਿ ਆਪਾਂ ਗੁਰਦੁਆਰਾ ਸਾਹਿਬ ਜਾਣਾ, ਇਹ ਕਹਿੰਦੇ ਕਿਹੜੇ? ਮੈਂ ਦੁੱਖਨਿਵਾਰਨ ਸਾਹਿਬ। ਕਹਿੰਦੇ ਨਹੀਂ, ਤੈਨੂੰ ਮੋਤੀ ਬਾਗ ਗੁਰਦੁਆਰਾ ਸਾਹਿਬ ਲੈ ਕੇ ਜਾਊਂਗਾ ਅੱਜ, ਕਿਉਂਕਿ ਤੂੰ ਗਈ ਨਹੀਂ ਕਦੇ, ਤਾਂ ਇਸ ਕਰਕੇ ਆਪਾਂ ਉਹ ਵਾਲੇ ਗੁਰਦੁਆਰੇ ਜਾਵਾਂਗੇ।
ਠੀਕ ਹੈ, ਲਿਆਓ ਫੜਾਓ।
ਮੈਂ ਖੋਲੂੰਗੀ, ਮੈਂ ਚਲਾਉਂਗੀ।
ਚਲਾ ਲੈ, ਸੱਚੀ ਚਲਾ ਲੈ।
ਨਹੀਂ ਚਲਾ ਸਕਦਾ ਮੈਂ।
ਕੰਧ 'ਚ ਮਾਰੇਂਗੀ ਓਏ,
ਮੈਂ ਕੁਛ ਨਹੀਂ ਕਰਿਆ, ਇੱਕਦਮ ਆ ਗਈ ਆ ਭੱਜ ਕੇ ਬਾਹਰ।
ਕੰਧ ਨਾਲ ਦੇਖੋ ਕਿੰਨਾ ਗੈਪ ਰੱਖਿਆ ਹੋਇਆ ਮੈਂ। ਜੇ ਪਿੱਤੇ ਨੇ ਚਲਾਈ ਫਿਰ ਤਾਂ ਬਸ ਹੈਂ।
ਐਡੀ ਵੀ ਨਹੀਂ ਗੱਲ ਐ, ਤਾਂ ਮਾੜੀ ਮੋਟੀ ਤਾਂ ਕਰ ਹੀ ਲਊ, ਚਲਾ ਲਊ।
ਚੱਲ ਪਿੱਛੇ ਹੋ ਫਿਰ ਕਾਟੇ।
ਓਕੇ, ਕੱਟ।
ਚਲੋ ਚਲੋ ਜੀ, ਆਪਾਂ ਚਲਾਉਂਦੇ ਹਾਂ ਗੱਡੀ ਤੇ ਪਹੁੰਚਦੇ ਆਪਾਂ, ਮੈਂ ਦੁੱਖਨਿਵਾਰਨ ਸਾਹਿਬ ਕਹਿ ਦਿੰਦਾ ਹੁੰਦਾ, ਪਹੁੰਚਦੇ ਆਪਾਂ ਮੋਤੀ ਬਾਗ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ। ਤੁਸੀਂ ਦੁੱਖਨਿਵਾਰਨ ਸਾਹਿਬ ਦੇਖਿਆ ਹੋਣਾ ਜ਼ਿਆਦਾਤਰ, ਕਿਉਂਕਿ ਇਹ ਸ਼ਹਿਰ ਦੇ ਅੰਦਰ ਵੜ ਕੇ ਹੈ, ਸੋ ਇਹ ਘੱਟ ਦੇਖਿਆ ਹੋਣਾ। ਚਲੋ, ਤੇ ਗੱਡੀ ਸਟਾਰਟ ਰੱਖਦਿਆ ਕਰੋ, ਠੀਕ ਹੈ। ਸਟਾਰਟ ਕਰਨ ਸਾਰ ਗੱਡੀ ਚਲਾਇਆ ਨਾ ਕਰੋ, 3-4 ਮਿੰਟ ਸਟਾਰਟ ਰੱਖਦਿਆ ਕਰੋ। ਵੈਸੇ ਪੈਟਰੋਲ ਗੱਡੀ ਨੂੰ ਲੋੜ ਨਹੀਂ ਹੁੰਦੀ, ਬਟ ਫਿਰ ਵੀ ਚਲੋ ਇੰਜਨ ਤੇ ਤੇਲ ਫਿਰ ਜਾਂਦਾ ਸਾਰੇ ਤੇ, ਠੀਕ ਆ। ਸ਼ਾਪਿੰਗ ਕਰ ਲਈ ਕਹਿੰਦੇ।
ਸ਼ਾਪਿੰਗ, ਕੱਪੜੇ ਲੈਣੇ।
ਭਾਰੀ ਤਾਂ ਨੀ ਲੱਗ ਰਿਹਾ? ਹੱਥ ਨਹੀਂ ਦੁਖ ਰਿਹਾ? ਉਹ ਯਾਰ, ਟਾਕੀ ਖੋਲਣੀ ਭੁੱਲ ਗਿਆ ਉਸਤਾਦ।
ਗੱਡੀ ਖੋਲ ਰਹੇ ਨੇ, ਬਿਨਾਂ ਲੌਕ ਖੋਲੇ ਗੱਡੀ ਖੋਲ ਰਹੇ ਨੇ। ਠੰਡ ਲੱਗ ਰਹੀ ਹੈ, ਹਵਾ ਲੱਗ ਰਹੀ ਹੈ ਸਿਰ ਨੂੰ।
ਆ ਵੀ ਰੱਖ ਦੇ, ਰੱਖ ਦੇ।
ਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਕੀ ਪਾਇਆ ਜਿਨ੍ਹਾਂ ਨੂੰ, ਅੱਜ ਵਰਸ ਦੇ ਪੈਸੇ ਮੰਗਦੇ ਨੇ। ਓ ਸਾਨੂੰ ਮਾੜਾ ਚੰਗਾ ਬੋਲ ਕੇ।
ਭਈਆ ਰੁਕੋ, ਹੌਲੀ ਕਰੋ ਅੰਕਲ।
ਜੋ ਇਹ ਕਰਕੇ ਖੁਸ਼ੀ ਮਿਲਦੀ ਹੈ ਨਾ।
ਉਹ ਮੈਨੂੰ ਹੋਟਲ 'ਚ ਜਾ ਕੇ ਬਰਥਡੇ ਮਨਾਉਣਾ, ਹੋਟਲ 'ਚ ਜਾ ਕੇ ਖਾਣਾ, ਉਸ 'ਚ ਖੁਸ਼ੀ ਨਹੀਂ ਮਿਲਦੀ ਮੈਨੂੰ ਜਿੰਨੀ ਮੈਨੂੰ ਇਹ ਸਭ ਕਰਕੇ ਮਿਲਦੀ ਹੈ, ਪਤਾ ਨਹੀਂ ਕਿਉਂ।
ਗੁਰਦੁਆਰਾ ਸਾਹਿਬ ਜਾ ਰਹੇ ਹਾਂ ਆਪਾਂ, ਮੋਤੀ ਬਾਗ ਗੁਰਦੁਆਰਾ ਸਾਹਿਬ। ਇੱਕ ਕਾਲਜ ਆ ਗਿਆ, ਮਹਿੰਦਰਾ ਕਾਲਜ, ਜਿੱਥੇ ਮੈਂ ਪੜ੍ਹਿਆ। ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਮੋਤੀ ਬਾਗ, ਪਾਤਸ਼ਾਹੀ ਨੌਵੀਂ, ਪਟਿਆਲਾ। ਮੈਂ ਬਹੁਤ ਆਇਆ ਕਾਲਜ ਟਾਈਮ ਘੱਟ ਉਰੇ ਮੱਥਾ ਟੇਕਣ। ਉਰੇ ਪਾਰਕਿੰਗ ਹੈ ਲੈਫਟ ਹੈਂਡ ਸਾਈਡ।
ਹਾਂ।
ਬਹੁਤ ਪਿਆਰਾ, ਮਤਲਬ ਐਨ ਸ਼ਾਂਤੀ ਨਾਲ ਮੱਥਾ ਟੇਕਦਾ ਉਰੇ।
ਚੱਪਲ ਆਪਾਂ ਗੱਡੀ 'ਚ ਹੀ ਧਰ ਦਾਂਗੇ ਫਿਰ ਨਾ।
ਹਾਂ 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 ਹਾਂ, ਬਿਲਕੁਲ। ਮੱਥਾ ਆਪਾਂ ਟੇਕ ਲਿਆ ਜੀ। ਤੇ ਥੋੜਾ ਇੱਧਰ ਆ ਜਾ ਕਾਟੋ। ਕਿਹਨੂੰ ਮੈਸੇਜ ਕਰ ਰਹੀ ਹੈ?
ਦੀਪ ਨੂੰ।
ਦੀਪ ਨੂੰ ਮੈਸੇਜ ਕਰ ਰਹੀ ਹੈ, ਕਹਿੰਦੀ ਲੇਟ ਵਿਸ਼ ਕਰਿਆ ਦੀਪ ਨੇ।
ਨਹੀਂ, ਮੈਂ ਉਹਨੂੰ ਇਹ ਕਹਿਣ ਲੱਗੀ ਕੱਲ ਨੂੰ ਕਰ ਦਿੰਦਾ।
ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਤੇ ਲੰਗਰ ਵੀ ਛਕ ਲਿਆ ਆਪਾਂ। ਮਤਲਬ ਮੱਥਾ, ਯਾਰ ਚਾਬੀ।
ਮੱਥਾ ਟੇਕਦੇ ਹੋਏ ਤਾਂ ਭੁੱਲ ਹੀ ਗਏ ਸੀ ਅਸੀਂ ਵੀ ਵਲੌਗ ਵੀ ਬਣਾਉਣਾ, ਕਿਉਂਕਿ ਇੰਨਾ ਆਰਾਮ ਨਾਲ ਮੱਥਾ ਟੇਕਿਆ ਨਾ, ਇੰਨਾ ਸ਼ਾਂਤੀ ਨਾਲ, ਸਾਨੂੰ ਯਾਦ ਹੀ ਨਹੀਂ ਰਿਹਾ। ਜੇ ਯਾਦ ਆ ਵੀ ਜਾਂਦਾ ਤਾਂ ਵੀ ਮੈਂ ਬਾਅਦ ਚ ਬਣਾਉਣਾ ਸੀ, ਕਿਉਂਕਿ ਉਰੇ ਆ ਕੇ ਨਾ ਮੈਨੂੰ ਸ਼ੁਰੂ ਤੋਂ ਸ਼ਾਂਤੀ ਮਿਲਦੀ ਹੈ। ਮਤਲਬ ਜਿਸ ਹਿਸਾਬ ਦਾ ਮੈਂ ਆਉਂਦਾ ਰਿਹਾ ਪਹਿਲਾਂ, ਕਾਲਜ ਟਾਈਮ ਆਉਂਦਾ ਸੀ, ਐਨ ਬਿਲਕੁਲ ਸ਼ਾਂਤੀ ਰਹਿੰਦੀ ਹੈ ਉਰੇ ਔਰ ਬਹੁਤ ਸੋਹਣਾ ਮਾਹੌਲ ਰਹਿੰਦਾ। ਤੇ ਚਲੋ ਆ ਜਾ ਕਾਟੋ ਚਾਬੀ। ਬੈਠ ਕਿਉਂ ਰਿਹਾ ਸੀ?
ਮੈਂਸ਼ਨ ਬੈਕ ਕਰ ਰਹੀ ਸੀ।
ਚਲੋ ਹੁਣ ਆਪਾਂ ਚੱਲੀਏ, ਇੱਕ ਜਗ੍ਹਾ ਹੋਰ ਜਾਣਾ ਬਸ, ਉਸ ਤੋਂ ਬਾਅਦ ਘਰੇ। ਕਿਉਂ?
Yes baby.
ਬਰੋ ਕਹਿਣ ਲੱਗੀ ਸੀ ਨਾ?
ਨਾ, ਕਿਹਨੇ ਕਿਹਾ?
ਬਰੋ ਕਹਿਣ ਲੱਗੀ ਸੀ।
ਬਿਲਕੁਲ ਵੀ ਨਹੀਂ।
ਚਲੋ ਠੀਕ ਹੈ, ਓਕੇ, ਮਿਲਦੇ ਹਾਂ ਬਈ।
ਕੱਲ ਵਾਲੇ ਵਲੌਗ 'ਚ।
ਕਿਉਂ ਕਰ
ਥੋੜੀ ਦੇਰ 'ਚ।
ਪ੍ਰੀਤ ਨਰਵਸ ਹੋ ਰਹੀ ਹੈ, ਘਬਰਾ ਰਹੀ ਹੈ।
घबराहट हो रही है हमका।
ਕਿਤੇ ਮੌਂਕੀਜ਼
कहीं मंकी हमारा गाड़ी में ना आ जाए और हमें गाड़ी से बाहर जाना पड़ जाए।
ਨਹੀਂ ਨਹੀਂ, ਮੌਂਕੀਜ਼ ਚੱਕ ਨਾ ਵੱਢ ਲੈਣ ਹੈ। ਨਹੀਂ, ਐਵੇਂ ਤਾਂ ਨਹੀਂ ਹੁੰਦੇ, ਕਿਉਂਕਿ ਪ੍ਰੀਤ ਨੇ ਅੱਜ ਤੱਕ ਮਤਲਬ ਅਗਰ ਮੌਂਕੀਜ਼ ਨੂੰ ਪਾਇਆ ਵੀ ਹੈ, ਪਾਇਆ ਕਦੇ?
हैं? ਆ ਜਾਂਦੇ, ਸਿਰਫ ਜਾਂਦੇ ਜਾਂਦੇ ਆ।
ਆਨੇ ਜਾਂਦੇ ਹੈ ਨਾ।
ਹਾਂ।
ਓਕੇ, ਅਬ ਹਮਕਾ ਰੁਕਣਾ ਪੜੇਗਾ।
ਗੱਡੀ ਤੋਂ ਬਾਹਰ ਉਤਰਾਂਗੇ ਤੇ ਉੱਤੇ ਚੜ ਗਿਆ ਮੇਰੇ ਮੰਕੀ ਫੇਰ।
ਹਾਂਜੀ। ਆਏ ਨਹੀਂ, ਬਸ ਐਵੇਂ ਇੱਕ ਇੱਕ ਕਰਕੇ ਦੇਈ ਆਹ ਕੇਲੇ, ਠੀਕ ਹੈ?
ਇੱਕ ਇੱਕ ਲੈਣ ਵਾਲੇ ਹੈਗੇ ਨੇ ਉਹ।
ਓਏ ਜੇ ਸਾਰੇ ਇਕੱਠੇ ਕਰ ਦੇਂਗੇ।
ਉਹਦਾ ਲਫਾਫਾ ਖੋਲਣਗੇ ਮੇਰੇ ਤੋਂ।
ਮੈਨੂੰ ਫੜਾ ਦੇ ਲਿਫਾਫਾ।
ਮੈਂ ਤਾਂ ਕਹਿੰਦੀ ਹਾਂ ਗੱਡੀ ਚੋਂ ਨਿਕਲਣ ਦੀ ਲੋੜ ਹੀ ਨਹੀਂ।
ਕਿਉਂ ਨਹੀਂ ਲੋੜ?
ਲੰਘਦੇ ਲੰਘਦੇ ਪਾ ਦਾਂਗੇ।
ਨਾ, ਬਿਲਕੁਲ ਵੀ ਨਹੀਂ।
ਪੂਰਾ ਮਨੋਰੰਜਨ ਕਰਨਾ ਚਾਹੁੰਦੀ ਹਾਂ ਤੂੰ ਜੋਜੀ।
ਮਨੋਰੰਜਨ ਨਹੀਂ, ਆਰਾਮ ਨਾਲ ਖਵਾ ਕੇ ਆਵਾਂਗੇ, ਕੋਈ ਕਾਹਲੀ ਨਹੀਂ। ਆਪਾਂ ਜਾਂਦੇ ਆ ਸਿੱਧਾ।
ਜੇ ਖੋ ਕੇ ਮੇਰੇ ਹੱਥੋਂ ਭੱਜ ਗਿਆ ਅੰਦਰ ਲਫਾਫਾ, ਇਹ ਇੱਕ ਦੇ ਉੱਤੇ ਚੱਲ ਜਾਣੇ ਸਾਰੇ।
ਲਿਫਾਫਾ ਨਾ ਕੱਢੀ ਨਾ, ਹੱਥ 'ਚ ਲੈ ਜੀ, ਪਹਿਲਾਂ ਗੱਡੀ 'ਚ ਰੱਖ ਲਈ ਨਾ।
ਹਾਂ, ਭੱਜ ਸਕਦਾ ਨਾ ਲੈ ਕੇ।
ਹਾਂ ਠੀਕ ਹੈ, ਚਲੋ ਬਾਕੀ ਦੇਖਦੇ ਹਾਂ ਕਿਵੇਂ ਕੀ ਹੁੰਦਾ।
ਹਾਂ, ਕੀ ਹੁੰਦਾ।
ਠੀਕ ਹੈ,
ਲੈ ਚੜਨੀ
ਉਹਨਾਂ ਨੂੰ ਦੇ ਦੇ ਪਹਿਲਾਂ, ਉਹਨਾਂ ਨੂੰ ਦੇ ਦੇ।
ਹੈ, ਕਿੰਨੇ ਪਿਆਰ ਨਾਲ ਫੜਦੇ ਨੇ। ਉਹ ਭਲਾ ਹੀ ਜਾਵਾ, ਮੈਂ ਨਾ ਗਿਰ ਜਾਵਾਂ। ਲੈ ਆ ਚੱਕ।
ਕੈਚ ਕਰਾਈ ਚੱਲ।
ਹੈ ਸ਼ਾਬਾਸ਼, ਕਿਹਨੇ ਸਿਖਾਇਆ ਤੁਹਾਨੂੰ ਕੈਚ ਕਰਨਾ?
ਓਏ, ਉਹ ਵੀ ਫੜ ਲਿਆ ਉਹਨੇ।
ਖੋ ਕੇ ਲੈ ਗਿਆ ਯਾਰ। ਉਹਨੂੰ ਫੜਾ ਦੇ, ਉਹਨੂੰ ਫੜਾ ਦੇ, ਉਹਨੂੰ ਫੜਾ ਦੇ, ਉਹ ਰਿਹਾ।
ਇਹਨੇ ਕੀ ਖਾਂਸੀ ਕਰਾ ਲਈ ਹੈ?
ਹੋਰ ਕੱਢ ਲੈ।
ਹਾਂ, ਉਹ ਬੈਠੀ ਹੈ। ਇਹਨਾਂ ਨੂੰ ਇੰਨਾ ਪਤਾ ਵੀ ਅਸੀਂ ਛਿੱਲ ਕੇ ਖਾਣਾ ਹੈ। ਹਲਾ, ਇਹ ਵਿਚਾਰੇ ਦਾ ਹੱਥ ਟੁੱਟਿਆ ਹੋਇਆ ਹੈ, ਹੱਥ ਟੁੱਟਿਆ ਹੋਇਆ ਇਹਦਾ।
ਲਫਾਫਾ ਨਾ ਦਿਖਾ, ਲਫਾਫਾ ਨਾ ਦਿਖਾ।
ਜਿਨ੍ਹਾਂ ਨੇ ਲੈ ਲਿਆ ਉਹ ਵੀ ਦੇਖ ਮੇਰੇ ਮਗਰ ਮਗਰ। ਓਏ, ਹਟ ਜਾ।
ਦੇ ਦੇ, ਇੱਕ ਦੇ ਦੇ, ਚੱਲ। ਐਵੇਂ ਨਾ ਮਾਰ ਭਗਾ ਕੇ, ਐਵੇਂ ਨਾ ਮਾਰ, ਐਵੇਂ ਨਾ ਮਾਰ। ਆ ਦੇਖ, ਇਹਨੂੰ ਦੇ, ਇਹਨੂੰ ਦੇ। ਖਾ ਲਿਆ ਤੂੰ? ਸ਼ਕਲ ਪਛਾਣ ਹੈ ਤੈਨੂੰ? ਕਿਵੇਂ ਸੀ?
ਯਾਰ, ਇਹ ਹਰਾਮੀ ਆ, ਬਾਰ ਬਾਰ ਇਹ ਆ ਕੇ ਲੱਗੇ ਜਾਂਦਾ।
ਖੜੇ ਫਿਰ ਅੱਗੇ ਕਰਦਾ ਗੱਡੀ ਥੋੜੀ, ਹਨਾ?
ਥੋੜੀ ਅੱਗੇ ਕਰੋ ਗੱਡੀ।
ਚਲੋ ਜੀ, ਆਪਾਂ ਜੋ ਕਰਨਾ ਸੀ ਆਪਾਂ
ਅੱਜ ਦਾ ਦਿਨ ਆਪਣਾ ਬਹੁਤ ਅੱਛਾ ਗਿਆ।
ਸਭ ਕਰ ਚੁੱਕੇ ਹਾਂ, ਗੁਰਦੁਆਰਾ ਸਾਹਿਬ ਜਾ ਚੁੱਕੇ ਹਾਂ ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ। ਮਤਲਬ ਬਾਹਰ ਜਾ ਕੇ ਖਾਣ ਨਾਲੋਂ ਐਵੇਂ ਲੰਗਰ ਛਕ ਕੇ, ਹਨਾ, ਜਾਂ ਫਿਰ ਸੇਵਾ ਕਰਕੇ ਉਹ ਜ਼ਿਆਦਾ ਵਧੀਆ ਲੱਗਦਾ, ਫੀਲ ਵਧੀਆ ਹੁੰਦਾ। ਕਿਉਂ?
ਠੀਕ ਹੈ, ਬਰਥਡੇ ਪਾਰਟੀ ਕਰਨੀ ਚਾਹੀਦੀ ਆ, ਬਟ ਮੈਂ ਆਪਣਾ ਬਰਥਡੇ ਸੈਲੀਬ੍ਰੇਟ ਕਰਿਆ ਰੈਸਟੋਰੈਂਟ 'ਚ ਜਾ ਕੇ ਨਹੀਂ, ਗੁਰੂ ਘਰ ਲੰਗਰ ਖਾ ਕੇ, ਜੋ ਕਿ ਮੈਨੂੰ ਬਹੁਤ ਅੱਛਾ ਲੱਗਿਆ।
ਔਰ ਜਿਵੇਂ ਅਸੀਂ ਵੀਡੀਓ ਬਣਾ ਕੇ ਪਾਈ ਹੈ ਸੇਵਾ ਕਰਦਿਆਂ ਦੀ, ਐਵੇਂ ਅਗਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਵੀਡੀਓਜ਼ ਬਣਾ ਕੇ ਸਾਨੂੰ ਭੇਜ ਸਕਦੇ ਹੋ, ਅਸੀਂ ਇਨਕਲੂਡ ਕਰ ਦਾਂਗੇ ਵਲੌਗ 'ਚ, ਠੀਕ ਆ? ਚਾਹੇ ਸੇਵਾ ਕਿਸੇ ਵੀ ਤਰ੍ਹਾਂ ਦੀ ਹੋਵੇ, ਕਿਸੇ ਵੀ ਜੀਵ ਜੰਤੂ ਦੀ ਹੋਵੇ, ਤੁਸੀਂ ਸੇਵਾ ਕਰਕੇ ਸਾਨੂੰ ਇੰਸਟਾਗ੍ਰਾਮ ਤੇ ਵੀਡੀਓਜ਼ ਭੇਜ ਸਕਦੇ ਹੋ, ਅਸੀਂ ਵਲੌਗ 'ਚ ਇਨਕਲੂਡ ਕਰ ਦਾਂਗੇ, ਠੀਕ ਆ? ਤੇ ਹੁਣ ਚਲੋ ਆਪਾਂ ਘਰੇ ਚੱਲਦੇ ਹਾਂ। ਆਪਾਂ ਸਵੇਰ ਦੀ ਰੋਟੀ ਨਹੀਂ ਖਾਈ ਸੀ, ਆਪਾਂ ਲੰਗਰ ਛਕ ਲਿਆ ਸਿੱਧਾ ਗੁਰਦੁਆਰਾ ਸਾਹਿਬ, ਮੋਤੀ ਬਾਗ ਗੁਰਦੁਆਰਾ ਜਾ ਕੇ। ਤੇ ਚੱਲਦੇ ਹਾਂ ਘਰੇ, ਬਾਕੀ ਵਲੌਗ ਦਿਖਾਉਣਾ ਤੁਹਾਨੂੰ ਘਰੇ ਪਹੁੰਚ ਕੇ।
ਓਕੇ।
ਜੇ ਅਸੀਂ ਘਰੇ ਆ ਚੁੱਕੇ ਹਾਂ, ਪਹੁੰਚ ਚੁੱਕੇ ਹਾਂ ਆਪਾਂ ਘਰੇ ਦੇ ਵਿੱਚ ਚੇਂਜ ਕਰ ਲਿਆ, ਮਤਲਬ ਸਿਰਫ ਉੱਪਰਲੀ ਜੈਕਟ ਉਤਾਰੀ ਹੈ।
ਮੈਂ ਨਹੀਂ ਚੇਂਜ ਕਰਿਆ ਹਲੇ, ਕਿਉਂਕਿ ਮੈਂ ਗੁਲਾਬ ਜਾਮੁਨ ਖਾ ਰਹੀ ਸੀ।
ਤੇ ਚਲੋ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਤੱਕ ਰੱਖਦੇ ਹਾਂ ਤੇ ਸਾਰੇ ਕਮੈਂਟਸ 'ਚ ਹੈਪੀ ਬਰਥਡੇ ਕਰ ਦਿਓ, ਠੀਕ ਆ?
ਆ ਕੀ ਹੋ ਗਿਆ?
ਚਲੋ ਹੁਣ ਇਸ ਵਲੌਗ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਚੈਨਲ ਨੂੰ ਤੇ ਬੈਲ ਆਈਕਨ ਨੂੰ ਦਬ ਕੇ
ਸਬਸਕ੍ਰਾਈਬ ਕਰ ਦਿਓ, ਦੱਬ ਦਿਓ, ਦੱਬ ਕੇ ਆਲ ਤੇ ਕਰ ਲਿਓ।
ਆਲ ਤੇ ਕਰ ਲਿਓ। ਚਲੋ ਮਿਲਦੇ ਆਪਾਂ ਤੁਹਾਨੂੰ Bye bye.
ਕੱਲ੍ਹ ਵਾਲੇ ਵਲੌਗ 'ਚ। Bye.